ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਸਾਖੀ ਸੁਣਾਉਣ ਲੱਗੇ ਹਾਂ ਸੱਜਣ ਠੱਗ ਅਤੇ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ ਅਤੇ ਸੱਜਣ ਠੱਗ ਦੀ ਸਾਖੀ ਪੰਜਾਬੀ ਇਤਿਹਾਸ ਵਿੱਚ ਇੱਕ ਬਹੁਤ ਹੀ ਪ੍ਰਭਾਵਸ਼ਾਲੀ ਘਟਨਾ ਹੈ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਕਿਵੇਂ ਸੱਚੀ ਸੰਗਤ ਇੱਕ ਕਾਤਲ ਦੇ ਦਿਲ ਨੂੰ ਵੀ ਬਦਲ ਸਕਦੀ ਹੈ। ਗੁਰੂ ਨਾਨਕ ਦੇਵ ਜੀ ਆਪਣੀ ਪਹਿਲੀ ਉਦਾਸੀ ਦੇ ਦੌਰਾਨ ਭਾਈ ਮਰਦਾਨਾ ਜੀ ਦੇ ਨਾਲ ਤੁਲੰਬਾ, ਜੋ ਹੁਣ ਪਾਕਿਸਤਾਨ ਵਿੱਚ ਹੈ, ਪਹੁੰਚੇ। ਉੱਥੇ ਸੱਜਣ ਨਾਮ ਦਾ ਇੱਕ ਬੰਦਾ ਰਹਿੰਦਾ ਸੀ। ਲੋਕਾਂ ਦੀਆਂ ਨਜ਼ਰਾਂ ਵਿੱਚ ਉਹ ਬਹੁਤ ਹੀ ਧਰਮੀ ਪੁਰਖ ਸੀ। ਉਸਨੇ ਯਾਤਰੀਆਂ ਦੇ ਰਹਿਣ ਲਈ ਇੱਕ ਧਰਮਸ਼ਾਲਾ, ਇੱਕ ਮਸਜਿਦ ਅਤੇ ਇੱਕ ਮੰਦਰ ਬਣਾਇਆ ਹੋਇਆ ਸੀ। ਜਦੋਂ ਗੁਰੂ ਨਾਨਕ ਦੇਵ ਜੀ ਉੱਥੇ ਪਹੁੰਚੇ ਤਾਂ ਸੱਜਣ ਠੱਗ ਨੇ ਸੋਚਿਆ ਕਿ ਇਹ ਕੋਈ ਬਹੁਤ ਅਮੀਰ ਵਪਾਰੀ ਹਨ, ਕਿਉਂਕਿ ਗੁਰੂ ਜੀ ਦੇ ਚਿਹਰੇ 'ਤੇ ਅਜੀਬ ਨੂਰ ਸੀ। ਉਸਨੇ ਗੁਰੂ ਜੀ ਦਾ ਬੜਾ ਸਤਿਕਾਰ ਕੀਤਾ ਅਤੇ ਰਾਤ ਨੂੰ ਆਰਾਮ ਕਰਨ ਲਈ ਵੀ ਕਿਹਾ। ਗੁਰੂ ਜੀ ਜਾਣੀ ਜਾਣ ਸਨ, ਉਹਨਾਂ ਨੂੰ ਪਤਾ ਸੀ ਕਿ ਸੱਜਣ ਠੱਗ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਜਦੋਂ ਰਾਤ ਹੋਈ ਤਾਂ ਸੱਜਣ ਠੱਗ ਨੇ ਗੁਰੂ ਜੀ ਨੂੰ ਕਿਹਾ, "ਉੱਠੋ ਜੀ, ਹੁਣ ਆਰਾਮ ਕਰੋ, ਬਹੁਤ ਰਾਤ ਹੋ ਗਈ ਹੈ।" ਗੁਰੂ ਜੀ ਨੇ ਕਿਹਾ, "ਸੱਜਣ, ਅਸੀਂ ਪਹਿਲਾਂ ਕਰਤਾਰ ਦੀ ਬੰਦਗੀ ਕਰਾਂਗੇ, ਫਿਰ ਸੋਵਾਂਗੇ।" ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਲਈ ਕਿਹਾ ਅਤੇ ਆਪ ਇਲਾਹੀ ਬਾਣੀ ਦਾ ਉਚਾਰਨ ਕੀਤਾ। ਊਜਲ ਕੈਹਾ ਚਿਲਕਣਾ ਘੋਟਮ ਕਾਲੜੀ ਮਸ। ਕਹਿੰਦਾ, ਭਾਂਡਾ ਉੱਤੋਂ ਬੜਾ ਚਮਕਦਾਰ ਹੁੰਦਾ ਹੈ, ਪਰ ਜੇ ਉਸ ਨੂੰ ਘਸਾਈਏ ਤਾਂ ਅੰਦਰੋਂ ਕਾਲੀ ਸਿਆਹੀ ਵਰਗੀ ਕਾਲਸ ਨਿਕਲਦੀ ਹੈ। ਗੁਰੂ ਜੀ ਨੇ ਸ਼ਬਦ ਰਾਹੀਂ ਸੱਜਣ ਨੂੰ ਸਮਝਾਇਆ ਕਿ ਬਾਹਰੋਂ ਚਿੱਟੇ ਕੱਪੜੇ ਪਾਉਣ ਨਾਲ ਜਾਂ ਧਰਮੀ ਦਿਖਣ ਨਾਲ ਕੋਈ ਸੱਜਣ ਨਹੀਂ ਬਣ ਜਾਂਦਾ। ਅਸਲ ਸੱਜਣ ਉਹ ਹੈ ਜੋ ਦੁਨੀਆ ਦੇ ਕੰਮ ਆਵੇ ਅਤੇ ਜਿਸ ਦਾ ਅੰਦਰ ਸਾਫ਼ ਹੋਵੇ। ਗੁਰੂ ਜੀ ਨੇ ਫਰਮਾਇਆ ਕਿ ਜੋ ਪਾਪ ਉਹ ਕਰ ਰਿਹਾ ਹੈ, ਉਸ ਦਾ ਭਾਰ ਕੋਈ ਹੋਰ ਨਹੀਂ ਚੁੱਕੇਗਾ ਅਤੇ ਅਖੀਰ ਵਿੱਚ ਮਾਇਆ ਇੱਥੇ ਹੀ ਰਹਿ ਜਾਵੇਗੀ। ਗੁਰੂ ਜੀ ਦੇ ਸ਼ਬਦ ਸੱਜਣ ਦੇ ਦਿਲ ਵਿੱਚ ਤੀਰ ਵਾਂਗ ਲੱਗੇ। ਉਸ ਨੂੰ ਆਪਣੀ ਸਾਰੀ ਜ਼ਿੰਦਗੀ ਦੇ ਪਾਪ ਅੱਖਾਂ ਦੇ ਸਾਹਮਣੇ ਦਿਖਣ ਲੱਗੇ। ਉਸ ਦਾ ਹੰਕਾਰ ਟੁੱਟ ਗਿਆ। ਉਹ ਗੁਰੂ ਜੀ ਦੇ ਚਰਨੀਂ ਪੈ ਗਿਆ ਅਤੇ ਰੋ-ਰੋ ਕੇ ਆਪਣੇ ਗੁਨਾਹ ਕਬੂਲ ਕਰਨ ਲੱਗਾ।
ਉਸ ਨੇ ਪੁੱਛਿਆ, "ਬਾਬਾ ਜੀ, ਕੀ ਮੇਰੇ ਵਰਗੇ ਪਾਪੀ ਦੀ ਵੀ ਮਾਫ਼ੀ ਹੋ ਸਕਦੀ ਹੈ?" ਗੁਰੂ ਜੀ ਨੇ ਬੜੀ ਨਿਮਰਤਾ ਨਾਲ ਕਿਹਾ, "ਸੱਜਣ, ਜੇ ਤੂੰ ਸੱਚੇ ਦਿਲੋਂ ਪਛਤਾਵਾ ਕਰੇਂ, ਲੁੱਟਿਆ ਹੋਇਆ ਮਾਲ ਗਰੀਬਾਂ ਵਿੱਚ ਵੰਡ ਦੇਵੇਂ ਅਤੇ ਅੱਗੇ ਤੋਂ ਸੱਚ ਦੀ ਕਮਾਈ ਕਰੇਂ, ਤਾਂ ਪਰਮਾਤਮਾ ਬਖਸ਼ਣਹਾਰ ਹੈ।" ਸੱਜਣ ਨੇ ਉਸੇ ਵੇਲੇ ਸਾਰਾ ਲੁੱਟਿਆ ਹੋਇਆ ਮਾਲ ਲੋਕਾਂ ਨੂੰ ਵਾਪਸ ਕਰ ਦਿੱਤਾ ਅਤੇ ਗੁਰੂ ਜੀ ਦਾ ਸਿੱਖ ਬਣ ਗਿਆ। ਇਤਿਹਾਸ ਅਨੁਸਾਰ ਇਹ ਪਹਿਲੀ ਧਰਮਸ਼ਾਲਾ ਗੁਰਦੁਆਰਾ ਸੀ ਜੋ ਗੁਰੂ ਨਾਨਕ ਦੇਵ ਜੀ ਨੇ ਸੱਜਣ ਦੇ ਘਰ ਸਥਾਪਿਤ ਕੀਤੀ, ਜਿੱਥੇ ਹੁਣ ਲੋਕਾਂ ਨੂੰ ਲੁੱਟਿਆ ਨਹੀਂ ਬਲਕਿ ਪਰਮਾਤਮਾ ਦਾ ਨਾਮ ਜਪਾਇਆ ਜਾਂਦਾ ਸੀ। ਇਹ ਸਾਖੀ ਸਾਨੂੰ ਸਿਖਾਉਂਦੀ ਹੈ ਕਿ ਕੋਈ ਵੀ ਇਨਸਾਨ ਜਨਮ ਤੋਂ ਬੁਰਾ ਨਹੀਂ ਹੁੰਦਾ ਅਤੇ ਸੱਚੇ ਗੁਰੂ ਦੀ ਸ਼ਰਨ ਵਿੱਚ ਆ ਕੇ ਵੱਡੇ ਤੋਂ ਵੱਡਾ ਗੁਨਾਹਗਾਰ ਵੀ ਨੇਕ ਇਨਸਾਨ ਬਣ ਸਕਦਾ ਹੈ। ਸੱਜਣ ਠੱਗ ਦੇ ਜੀਵਨ ਵਿੱਚ ਪਰਿਵਰਤਨ ਆਉਣ ਤੋਂ ਬਾਅਦ ਦੀ ਇੱਕ ਬਹੁਤ ਹੀ ਪਿਆਰੀ ਘਟਨਾ ਇਤਿਹਾਸ ਵਿੱਚ ਮਿਲਦੀ ਹੈ, ਜੋ ਇਹ ਦਰਸਾਉਂਦੀ ਹੈ ਕਿ ਗੁਰੂ ਨਾਨਕ ਦੇਵ ਜੀ ਦੀ ਬਖਸ਼ਿਸ਼ ਤੋਂ ਬਾਅਦ ਉਹਦਾ ਜੀਵਨ ਕਿੰਨਾ ਬਦਲ ਗਿਆ ਸੀ। ਇਹ ਘਟਨਾ ਸੱਜਣ ਦੀ ਪ੍ਰੀਖਿਆ ਅਤੇ ਉਸ ਦੀ ਨਿਮਰਤਾ ਦੇ ਬਾਰੇ ਹੈ। ਗੁਰੂ ਨਾਨਕ ਦੇਵ ਜੀ ਤੋਂ ਅੰਮ੍ਰਿਤ ਵੇਲੇ ਦੀ ਦਾਤ ਅਤੇ ਨਾਮ ਦੀ ਬਖਸ਼ਿਸ਼ ਲੈ ਕੇ ਸੱਜਣ ਨੇ ਆਪਣੀ ਸਰਾਂ ਨੂੰ ਇੱਕ ਧਰਮਸ਼ਾਲਾ ਵਿੱਚ ਬਦਲ ਦਿੱਤਾ। ਹੁਣ ਉੱਥੇ ਰਾਹਗੀਰਾਂ ਨੂੰ ਮਾਰਿਆ ਨਹੀਂ ਸੀ ਜਾਂਦਾ, ਬਲਕਿ ਉਹਨਾਂ ਦੀ ਨਿਸ਼ਕਾਮ ਸੇਵਾ ਕੀਤੀ ਜਾਂਦੀ ਸੀ। ਸੱਜਣ ਖੁਦ ਆਪਣੇ ਹੱਥਾਂ ਨਾਲ ਯਾਤਰੀਆਂ ਦੇ ਪੈਰ ਧੋਂਦਾ ਅਤੇ ਉਹਨਾਂ ਨੂੰ ਭੋਜਨ ਛਕਾਉਂਦਾ। ਜਦੋਂ ਸੱਜਣ ਪੂਰੀ ਤਰ੍ਹਾਂ ਬਦਲ ਗਿਆ ਤਾਂ ਆਸ-ਪਾਸ ਦੇ ਲੋਕਾਂ ਨੂੰ ਯਕੀਨ ਨਹੀਂ ਸੀ ਆ ਰਿਹਾ। ਉਹ ਕਹਿੰਦੇ ਸਨ, "ਇਹ ਉਹੀ ਕਾਤਲ ਹੈ ਜਿਸ ਨੇ ਸੈਂਕੜੋਂ ਲੋਕ ਮਾਰੇ ਹਨ। ਇਹ ਇੰਨਾ ਭਗਤ ਕਿਵੇਂ ਬਣ ਸਕਦਾ ਹੈ? ਇਹ ਜ਼ਰੂਰ ਕੋਈ ਨਵਾਂ ਨਾਟਕ ਕਰ ਰਿਹਾ ਹੈ।" ਲੋਕ ਉਸ ਦਾ ਮਜ਼ਾਕ ਉਡਾਉਂਦੇ ਅਤੇ ਉਸ ਨੂੰ ਪੁਰਾਣੇ ਪਾਪ ਯਾਦ ਕਰਵਾ ਕੇ ਤਾਅਨੇ ਮਾਰਦੇ। ਇੱਕ ਵਾਰ ਕੁਝ ਲੋਕਾਂ ਨੇ ਸੋਚਿਆ ਕਿ ਚਲੋ ਸੱਜਣ ਦੀ ਪ੍ਰੀਖਿਆ ਲੈਂਦੇ ਹਾਂ। ਉਹ ਸੱਜਣ ਕੋਲ ਗਏ ਅਤੇ ਜਾਣ-ਬੁੱਝ ਕੇ ਉਸ ਨੂੰ ਗਾਲ੍ਹਾਂ ਕੱਢਣ ਲੱਗੇ ਅਤੇ ਉਸ ਦੇ ਮੂੰਹ 'ਤੇ ਬੁਰਾ-ਭਲਾ ਕਿਹਾ। ਉਹਨਾਂ ਨੇ ਸੱਜਣ ਨੂੰ ਕਿਹਾ, "ਤੂੰ ਜਿੰਨਾ ਮਰਜ਼ੀ ਚਿੱਟਾ ਬਣ ਜਾ, ਤੇਰੇ ਹੱਥਾਂ ਤੋਂ ਖੂਨ ਦੀ ਬੋ ਨਹੀਂ ਜਾ ਸਕਦੀ। ਜੇ ਇਹ ਪੁਰਾਣਾ ਸੱਜਣ ਹੁੰਦਾ ਤਾਂ ਹੁਣ ਤੱਕ ਉਹਨਾਂ ਦੇ ਸਿਰ ਧੜ ਤੋਂ ਵੱਖ ਕਰ ਦਿੱਤੇ ਹੁੰਦੇ।" ਪਰ ਗੁਰੂ ਦੀ ਸ਼ਰਨ ਵਿੱਚ ਆਏ ਸੱਜਣ ਨੇ ਅੱਗੋਂ ਸਿਰ ਨਿਵਾ ਕੇ ਕਿਹਾ, "ਭਰਾਵੋ, ਤੁਸੀਂ ਬਿਲਕੁਲ ਸੱਚ ਕਹਿ ਰਹੇ ਹੋ। ਮੈਂ ਬਹੁਤ ਵੱਡਾ ਪਾਪੀ ਹਾਂ। ਇਹ ਮੇਰੇ ਗੁਰੂ ਦੀ ਰਹਿਮਤ ਹੈ ਕਿ ਉਹਨਾਂ ਨੇ ਮੇਰੇ ਵਰਗੇ ਗੰਦੇ ਕੀੜੇ ਨੂੰ ਆਪਣੇ ਚਰਨਾਂ ਨਾਲ ਲਾਇਆ ਹੈ। ਜੇ ਤੁਹਾਨੂੰ ਮੈਨੂੰ ਮਾਰ ਕੇ ਸਕੂਨ ਮਿਲਦਾ ਹੈ ਤਾਂ ਮੈਂ ਹਾਜ਼ਰ ਹਾਂ।"
ਉਸ ਦੀਆਂ ਅੱਖਾਂ ਵਿੱਚੋਂ ਪਛਤਾਵੇ ਦੇ ਹੰਝੂ ਅਤੇ ਚਿਹਰੇ 'ਤੇ ਅਥਾਹ ਸ਼ਾਂਤੀ ਦੇਖ ਕੇ ਉਹ ਲੋਕ ਹੈਰਾਨ ਰਹਿ ਗਏ। ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਗੁਰੂ ਨਾਨਕ ਦੇਵ ਜੀ ਨੇ ਸਿਰਫ਼ ਇੱਕ ਬੰਦਾ ਹੀ ਨਹੀਂ ਬਦਲਿਆ, ਸਗੋਂ ਇੱਕ ਰੂਹ ਨੂੰ ਮੁਕਤ ਕਰ ਦਿੱਤਾ ਹੈ। ਕਿਹਾ ਜਾਂਦਾ ਹੈ ਕਿ ਸੱਜਣ ਨੇ ਆਪਣੀ ਬਾਕੀ ਦੀ ਜ਼ਿੰਦਗੀ ਇੰਨੀ ਸਾਦਗੀ ਵਿੱਚ ਗੁਜ਼ਾਰੀ ਕਿ ਉਹ ਹਰ ਆਏ ਗਏ ਯਾਤਰੀ ਵਿੱਚ ਗੁਰੂ ਨਾਨਕ ਦੇਵ ਜੀ ਦਾ ਰੂਪ ਦੇਖਦਾ ਸੀ। ਉਹ ਸਭ ਤੋਂ ਅਖੀਰ ਵਿੱਚ ਰੋਟੀ ਖਾਂਦਾ ਅਤੇ ਸਾਰੀ ਰਾਤ ਸੰਗਤ ਦੀ ਰਾਖੀ ਕਰਦਾ। ਉਹ ਅਕਸਰ ਕਹਿੰਦਾ ਸੀ ਕਿ ਮੇਰੇ ਅੰਦਰ ਦੀ ਕਾਲਖ ਗੁਰੂ ਦੇ ਸ਼ਬਦ ਨੇ ਧੋ ਦਿੱਤੀ ਹੈ। ਸੱਜਣ ਠੱਗ ਦੀ ਇਹ ਕਹਾਣੀ ਸਾਨੂੰ ਸਿਖਾਉਂਦੀ ਹੈ, ਸੱਚਾ ਸਿੱਖ ਉਹ ਹੈ ਜਿਸ ਵਿੱਚ ਸਬਰ ਅਤੇ ਖਿਮਾ ਹੋਵੇ। ਗੁਰੂ ਦੇ ਲੜ ਲੱਗ ਕੇ ਇਨਸਾਨ ਦਾ ਹੰਕਾਰ ਖਤਮ ਹੋ ਜਾਂਦਾ ਹੈ। ਜੀਵਨ ਵਿੱਚ ਬਦਲਾਵ ਸਿਰਫ਼ ਬਾਹਰੀ ਕੱਪੜਿਆਂ ਨਾਲ ਨਹੀਂ, ਬਲਕਿ ਸੁਭਾਅ ਨਾਲ ਆਉਂਦਾ ਹੈ। ਸੱਜਣ ਠੱਗ ਦੀ ਜੀਵਨੀ ਗੁਰੂ ਨਾਨਕ ਦੇਵ ਜੀ ਦੇ ਉਸ ਮਿਸ਼ਨ ਦੀ ਗਵਾਹੀ ਭਰਦੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਮੈਂ ਪਾਪੀਆਂ ਨੂੰ ਤਾਰਨ ਆਇਆ ਹਾਂ। ਗੁਰਬਾਣੀ ਦੀ ਤਾਕਤ ਇੰਨੀ ਹੁੰਦੀ ਹੈ ਕਿ ਅੰਦਰੋਂ ਇਨਸਾਨ ਨੂੰ ਬਦਲ ਦਿੰਦੀ ਹੈ। ਜੋ ਇਨਸਾਨ ਪਹਿਲਾਂ ਲਾਲਚੀ ਤੇ ਕਾਤਲ ਹੁੰਦਾ ਹੈ, ਬਾਣੀ ਦੇ ਪ੍ਰਭਾਵ ਨਾਲ ਉਹ ਵੀ ਸ਼ਾਂਤ ਅਤੇ ਦਿਆਲੂ ਬਣ ਜਾਂਦਾ ਹੈ। ਸੰਗਤ ਜੀ, ਇਹ ਸਾਖੀ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।